ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪਾਂ ਵਿਚਾਰ ਕਰ ਰਹੇ ਸੀ ਮਨ ਦੇ ਵਿਚਾਰਾਂ ਦੀ, ਵੀ ਆਪਾਂ ਮਨ ਨੂੰ ਕਿੱਦਾਂ ਉਸ ਮੈਲ ਤੋਂ ਬਚਾਉਣਾ। ਵੀ ਸੰਸਾਰ ਤੇ ਆਪਣੇ ਹਿਸਾਬ ਨਾਲ ਲੱਗਾ ਹੋਇਆ ਹੈ ਨਾ, ਸੰਸਾਰ ਨੇ ਆਪਣੇ ਕਰਮ ਕਰਨੇ ਨੇ। ਆਪਾਂ ਆਪਣਾ ਬਚਾਅ ਕਿੱਦਾਂ ਕਰਨਾ ਉਹਨਾਂ ਸਿਚੁਏਸ਼ਨਾਂ ਦੇ ਵਿੱਚ ਵੀ ਸਾਡੇ ਮਨ ਨੂੰ ਵਿਚਾਰਾਂ ਦੀ ਮੈਲ ਨਾ ਲੱਗੇ। ਕਿਉਂਕਿ ਜਦੋਂ ਵੀ ਅਸੀਂ ਕੋਈ ਵਿਚਾਰ ਬਾਰ-ਬਾਰ ਲਈ ਜਾਂਦੇ ਹਾਂ, ਲਈ ਜਾਂਦੇ ਹਾਂ, ਉਹ ਵਿਚਾਰ ਸਾਨੂੰ ਪਰਪੱਕ ਹੋ ਜਾਂਦੇ। ਗਿਆਨ ਆਪਾਂ ਪਰਪੱਕ ਨਹੀਂ ਕਰਦੇ ਬਈ ਇਸ ਤੋਂ ਛੁਟਕਾਰਾ ਕਿੱਦਾਂ ਪਾਉਣਾ। ਗਿਆਨ ਪਰਪੱਕ ਨਹੀਂ ਕਰਦੇ, ਆਪਾਂ ਵਿਚਾਰ ਪਰਪੱਕ ਕਰਦੇ ਹਾਂ, ਮਾਇਆ ਨੂੰ ਪਰਪੱਕ ਕਰੀ ਜਾਂਦੇ ਹਾਂ। ਉਹ ਫਿਰ ਮਾਇਆ ਨੂੰ ਜਦੋਂ ਪਰਪੱਕ ਕਰੀ ਜਾਂਦੇ ਹਾਂ ਨਾ, ਉਹ ਸਾਡੇ ਮਨ ਨੂੰ ਮੈਲ ਲੱਗਦੀ। ਵੀ ਕੋਈ ਵੀ ਵਿਚਾਰ ਸਾਨੂੰ ਬਾਰ-ਬਾਰ ਆਉਂਦਾ ਆ ਤੇ ਉਹਨੂੰ ਛੱਡਣਾ ਕਿੱਦਾਂ ਹੈ, ਇਹ ਸੰਗਤ 'ਚ ਆਪਾਂ ਆ ਕੇ ਸਿੱਖਦੇ ਹਾਂ। ਵੇਖੋ, ਰੋਜ਼ ਆਪਾਂ ਗਿਆਨ ਦੀ ਵਿਚਾਰ ਕਰਦੇ ਹਾਂ ਨਾ, ਤੇ ਜਿਹੜਾ ਗਿਆਨ ਗੁਰਮੁਖ ਪਿਆਰੋ ਏਦਾਂ ਦਾ ਜਲ ਆ ਬਈ ਇਹ ਰੋਜ਼ ਹੀ ਸਾਡੇ ਮਨ ਦਾ ਇਸ਼ਨਾਨ ਕਰਦਾ ਹੈ। ਰੋਜ਼ ਹੀ ਆਪਾਂ ਇਹਦੇ 'ਚ ਨਹਾਉਂਦੇ ਹਾਂ, ਰੋਜ਼ ਹੀ ਸਾਡੇ ਵਿਚਾਰਾਂ ਦੀ ਮੈਲ ਉਤਰਦੀ ਆ। ਉਹ ਗੱਲ ਵੱਖਰੀ ਹੈ ਵੀ ਆਪਾਂ ਬਾਅਦ 'ਚ ਫਿਰ ਜਾ ਕੇ ਵਿਚਾਰਾਂ 'ਚ ਡਿੱਗ ਜਾਈਏ, ਫਿਰ ਆਪਾਂ ਜਿਵੇਂ ਨਹਾ ਧੋ ਕੇ ਚਿੱਕੜ 'ਚ ਜਾ ਕੇ ਵੜ ਜਾਈਏ ਫਿਰ, ਤੇ ਉਹੀ ਸਾਡੇ ਮਨ ਦੀ ਹਾਲਤ ਹੋ ਜਾਂਦੀ ਹੈ। ਆਪਾਂ ਵਿਚਾਰਾਂ ਨੂੰ ਪਰਪੱਕ ਕਰਨਾ ਨਹੀਂ ਸਿੱਖਣਾ, ਆਪਾਂ ਗਿਆਨ ਨੂੰ ਪਰਪੱਕ ਕਰਨਾ ਸਿੱਖਣਾ ਵੀ ਬਾਰ-ਬਾਰ ਆਪਣੇ ਮਨ ਨੂੰ ਗਿਆਨ ਦੀ ਮੱਤ ਦੇਣੀ ਹੈ। ਜਿਉਂ-ਜਿਉਂ ਆਪਾਂ ਮਨ ਨੂੰ ਗਿਆਨ ਦੀ ਮੱਤ ਦੇਵਾਂਗੇ, ਇਹਨੇ ਵਿਚਾਰਾਂ ਤੋਂ ਰਹਿਤ ਹੋ ਜਾਣਾ। ਫਿਰ ਇਹਨੇ ਨਿੱਜ ਘਰ 'ਚ ਬੈਠਣਾ ਸਿੱਖਣਾ। ਇਹਨੇ ਨਿੱਜ ਘਰ 'ਚ ਬੈਠ ਕੇ ਹੁਣ ਆਪੇ ਦੀ ਪਛਾਣ ਕਰ ਲਈ, ਮਾਇਆ ਦੀ ਵੀ ਪਹਿਚਾਣ ਕਰ ਲਈ ਵੀ ਸੂਖਮ ਜਿਹੜੇ ਵਿਚਾਰ ਨੇ ਇਹ ਮਾਇਆ ਆ, ਮਨ ਵੀ ਸੂਖਮ, ਮਨ ਨੂੰ ਪਤਾ ਲੱਗ ਗਿਆ ਵੀ ਆ ਮੇਰਾ ਜਿਹੜਾ ਆਕਾਰ ਨਿਰਾਕਾਰ ਆ। ਫਿਰ ਇਹਨੂੰ ਮਾਲਕ ਦਾ ਵੀ ਭੇਤ ਆ ਗਿਆ ਵੀ ਮਾਲਕ ਵੀ ਨਿਰਾਕਾਰ ਆ। ਫਿਰ ਇਹਨੇ ਮਾਲਕ ਦਾ ਸੰਗ ਕਰਨਾ, ਮਾਲਕ 'ਚ ਬੈਠ ਕੇ ਸਮਾਂ ਇਹਨੇ ਆਪਣਾ ਵੱਧ ਤੋਂ ਵੱਧ ਉੱਧਰ ਬਿਤਾਉਣਾ ਹੈ। ਫਿਰ ਜਦੋਂ ਇਹ ਅਵਸਥਾ ਮਨ ਦੀ ਬਣ ਜਾਂਦੀ ਨਾ, ਫਿਰ ਮਾਲਕ ਦਾ ਜਿਹੜਾ ਰੂਪ ਹੋ ਜਾਂਦਾ ਸਾਡਾ ਮਨ।
ਹੁਣ ਆਪਾਂ ਰੋਜ਼ ਸੰਗਤ 'ਚ ਆਉਂਦੇ ਹਾਂ, ਦੇਖੋ ਸੰਗਤ 'ਚ ਆਉਣ ਦਾ ਫਾਇਦਾ ਕੀ ਹੈ? ਇੱਕ ਤਾਂ ਅਸੀਂ ਵਿਚਾਰਾਂ ਤੋਂ ਰਹਿਤ ਹੋ ਗਏ, ਇੱਕ ਵੇਖ ਆਪਾਂ 1 ਘੰਟਾ ਬੈਠੇ, ਦਿਨ 'ਚ ਘੰਟਾ ਕਦੀ ਬੈਠੇ ਆਪਾਂ ਘਰੇ ਜਾ ਕੇ ਵੀ ਆਪਾਂ ਬੈਠ ਜਾਈਏ ਵਿਚਾਰਾਂ ਤੋਂ ਰਹਿਤ ਹੋ ਕੇ, ਹੈਂ। ਹੁਣ ਇੱਥੇ ਆਪਾਂ 1 ਘੰਟਾ ਬੈਠੇ ਤੇ ਕਿੰਨੇ ਜਾਣੇ ਬੈਠੇ, ਔਰ ਜਿੰਨੇ ਜਾਣੇ ਬੈਠੇ ਓਨੇ ਘੰਟੇ ਗਿਣ ਲਓ, ਹੈਨਾ। ਹੁਣ ਅੱਜ ਜਿਹੜੇ ਭੱਜ ਗਏ ਉੱਧਰ ਨੂੰ, ਉਹ ਟਾਈਮ ਉਹਨਾਂ ਨੇ ਆਪਣਾ ਖਰਾਬ ਕਰ ਲਿਆ ਨਾ। ਵੇਖੋ ਇੱਥੇ ਆਪਾਂ ਜੇ ਆਪਾਂ 10-15 ਜਾਣੇ ਵੀ ਬੈਠਦੇ ਹਾਂ ਤੇ ਉਹ 10-15 ਘੰਟੇ ਬਣ ਗਏ। ਉਹ 10-15 ਘੰਟੇ ਇੱਕ ਇੱਕ ਜਾਣੇ ਨੂੰ ਵੰਡੇ ਹੋਣੇ। 15 ਹੋ ਗਏ ਤੇ ਉਹ 15 ਘੰਟੇ ਇੱਕ ਜਾਣੇ ਦੀ ਬੰਦਗੀ ਗਿਣੀ ਜਾਊ। 10 ਜਾਣੇ ਬੈਠੇ ਤੇ 10 ਘੰਟੇ ਇੱਕ ਜਾਣੇ ਦੀ ਬੰਦਗੀ ਗਿਣੀ ਜਾਊ। ਸਾਰੀ ਸੰਗਤ ਨੇ ਰਲ ਕੇ ਕੀਤੇ, ਘਰੇ 10 ਘੰਟੇ ਬੰਦਗੀ ਕਰਕੇ ਹੋ। ਕਿਉਂਕਿ ਇੱਕ ਤੇ ਆਪਾਂ ਸੰਗਤ 'ਚ ਆ ਕੇ ਬੈਠੇ ਵਿਚਾਰਾਂ ਤੋਂ ਰਹਿਤ, ਘੰਟਾ ਆਪਾਂ ਲਾਇਆ, ਘੰਟਾ ਲਾਇਆ, ਸਵਾ ਘੰਟਾ ਲਾਇਆ, 1.5 ਘੰਟਾ ਵੀ ਲਾਇਆ, ਉਹ ਦੇਖੋ ਸਾਰੇ ਜਾਣੇ ਬੈਠ ਕੇ ਕਿੱਥੇ ਗੱਲ ਜਾਂਦੀ। ਮਹਾਰਾਜ ਨੇ ਕਿਹਾ, ਸੁਰਤੀ ਸੁਰਤ ਮਿਲਾਈਏ ਏ ਤਨ ਕਾ ਤੁਲਹਾ ਲੰਘੀਏ ਜੇ। ਮਿਲ ਸੁਰਤੀ ਸਭ ਸੁਰਤ ਕਮਾਈ, ਮਿਲ ਕੀਮਤ ਸਭ ਕੀਮਤ ਪਾਈ। ਜਿਹੜਾ ਕੰਮ ਆਪਾਂ ਇਕੱਲੇ ਨਹੀਂ ਨਾ ਕਰ ਸਕਦੇ, ਉਹ ਆਪਾਂ ਸਾਰੇ ਜਾਣੇ ਮਿਲ ਕੇ ਕਰੀਏ। ਤੇ ਜੇ ਇਕੱਲਾ ਬੰਦਾ ਉਸ ਨੂੰ ਕੰਮ ਕਰਨ ਨੂੰ ਸਮਾਂ ਲਾਵੇ ਤੇ ਦੇਖੋ ਕਿੰਨਾ ਉਹ ਸਮਾਂ ਲੱਗਦਾ। ਤੇ ਜੇ ਆਪਾਂ ਉਹੀ ਕੰਮ 10-15 ਜਣੇ ਰਲ ਕੇ ਕਰੀਏ ਤੇ ਕਿੰਨੀ ਛੇਤੀ ਕੰਮ ਹੋ ਜਾਂਦਾ ਔਰ ਉਹ ਥਕਾਵਟ ਵੀ ਨਹੀਂ ਹੁੰਦੀ। ਤੇ ਘਰੇ ਤੁਸੀਂ ਇੰਨਾ ਸਮਾਂ ਬੈਠ ਕੇ ਬੰਦਗੀ ਕਰਿਓ, ਥਕਾਵਟ ਹੁੰਦੀ ਹੈ ਕਿ ਨਹੀਂ ਹੁੰਦੀ? ਕਿਉਂਕਿ ਮਹਾਰਾਜ ਐਵੇਂ ਸੰਗਤ ਨੂੰ ਇੰਨੀ ਪ੍ਰੈਫਰੈਂਸ ਨਹੀਂ ਦੇ ਰਹੇ, ਸੰਗਤ ਦਾ ਕੋਈ ਮਤਲਬ ਹੈ। ਜਦੋਂ ਆਪਾਂ ਇਸ ਚੀਜ਼ ਨੂੰ ਆਪਣੇ ਰੱਖਦੇ ਨਾ ਵੀ ਹਾਂ, ਜੇ ਅਸੀਂ ਸੰਗਤ 'ਚ ਨਹੀਂ ਗਏ ਤੇ ਸਾਨੂੰ ਘਾਟਾ ਹੈ, ਸਾਡੀ ਸਮਝ ਲਓ ਅੱਜ ਦੀ ਦਿਹਾੜੀ ਨਹੀਂ ਪਈ। ਆਪਾਂ ਕਹਿੰਦੇ ਨਾ ਵੀ ਦਫ਼ਤਰੇ ਅੱਜ ਆਪਾਂ ਲਾ ਆਏ ਹਾਂ ਤੇ ਅੱਜ ਆਪਣੀ ਦਿਹਾੜੀ ਪੈ ਗਈ, ਹੈ ਨਾ। ਕਿੰਨੀ ਵੀ ਕਿਹਨੂੰ ਪੈ ਰਹੀ ਹੈ, ਦਿਹਾੜੀ ਦਾ ਹੀ ਖੇਲ ਹੈ ਸਾਰਾ, ਕਿਉਂਕਿ ਦਿਨੇ ਆਉਣਾ ਤੇ ਰਾਤ ਨੂੰ ਘਰੇ ਜਾਣਾ। ਹੁਣ ਮਹਾਰਾਜ ਜਿਹੜਾ ਕਹਿੰਦਾ ਲਾਹਾ ਖੱਟਿਓ ਦਿਹਾੜੀ, ਆਨੰਦ ਸਾਹਿਬ 'ਚ ਆਉਂਦਾ ਵੀ ਆਹ ਜਿਹੜਾ ਲਾਹਾ ਖੱਟਣਾ, ਆਹ ਖੱਟ ਕੇ ਕਿੰਨੇ ਕੁ ਜਾਂਦੇ ਆ।
ਵੀ ਰੋਜ਼ ਸੰਗਤ 'ਚ ਬੈਠ ਕੇ ਜਿੱਦਣ ਆਪਾਂ ਸੰਗਤ 'ਚ ਨਹੀਂ ਨਾ ਆਏ, ਸਮਝੋ ਬਹੁਤ ਵੱਡਾ ਘਾਟਾ ਪੈ ਗਿਆ। ਵੇਖੋ, ਆਪਾਂ ਅੱਵਲ ਤਾਂ ਛੁੱਟੀ ਕਰੀਦੀ ਨਹੀਂ, ਜੇ ਕਰਨੀ ਵੀ ਪੈ ਜੇ ਤੇ ਇਹ ਹੁੰਦਾ ਕਿ ਸੰਗਤ 'ਚ ਹੋ ਕੇ ਫਿਰ ਬਾਅਦ 'ਚ ਆਪਣਾ ਚਲ ਜਾਓ। ਉਹ 2:30-3 ਵੱਜ ਗਏ, ਫਿਰ ਜਿੱਦਣ ਆਪਾਂ ਨੂੰ ਕਿਤੇ ਹੀ ਹੁੰਦਾ, ਕਦੀ ਕਿਤੇ ਛੁੱਟੀ ਕਰਨੀ ਪੈ ਜੇ ਤੇ ਆਪਾਂ ਨੂੰ ਲੱਗਦਾ ਵੀ ਅੱਜ ਦਫ਼ਤਰ ਦੇ ਕੰਮ ਨੂੰ ਕੋਈ ਫਰਕ ਨਹੀਂ ਦਫ਼ਤਰ ਨੂੰ ਪੈਣਾ, ਪਰ ਇੱਥੇ ਸੰਗਤ ਦਾ ਜਿਹੜਾ ਘਾਟਾ ਪੈ ਜਾਂਦਾ, ਉਹ ਘਾਟਾ ਪੈ ਜਾਂਦਾ, ਉਹ ਵੀ ਅੱਜ ਮਾਲਕ ਦੇ ਗੁਣ ਨਹੀਂ ਗਾਏ। ਹੁਣ ਜਿਉਂ-ਜਿਉਂ ਸਾਡਾ ਮਨ ਸਹਿਜ 'ਚ ਜਾਊਗਾ ਨਾ, ਤੇ ਸਾਨੂੰ ਪਤਾ ਲੱਗਣਾ ਆ ਬਈ, ਕਿਉਂਕਿ ਜੇ ਮਨ ਵਿਚਾਰਾਂ 'ਚ ਫੇਰ ਨਹੀਂ ਪਤਾ ਲੱਗਣਾ, ਵਿਚਾਰਾਂ ਨੇ ਸਮਝ ਹੀ ਨਹੀਂ ਆਉਣ ਦੇਣੀ, ਸੋਝੀ ਨਹੀਂ ਪੈਣ ਦੇਣੀ। ਪਰ ਜਦੋਂ ਆਪਾਂ ਨੂੰ ਆਪਣੇ ਟਾਰਗੇਟ ਦਾ ਪਤਾ ਲੱਗ ਗਿਆ ਨਾ ਵੀ ਇੱਥੇ ਕਰਨ ਕੀ ਆਏ ਆ, ਸੰਸਾਰ ਦੇ ਵਿੱਚ ਅਸੀਂ ਕਰਨ ਕੀ ਆਏ ਆ, ਅਸੀਂ ਨਾਮ ਜਪਣ ਆਏ ਆ, ਸਾਧ ਸੰਗਤ ਕਰਨ ਆਏ ਆ, ਤੇ ਜਿੱਦਣ ਨਹੀਂ ਹੋਈ ਸਮਝੋ ਦਿਨ ਖਰਾਬ ਗਿਆ। ਹੁਣ ਦ੍ਰਿਸ਼ਟਮਾਨ 'ਚ ਆਪਾਂ ਭੱਜਦੇ ਹਾਂ। ਕਈ ਕਹਿੰਦੇ ਵੀ ਅਸੀਂ ਦੋ ਟਾਈਮ ਗੁਰਦੁਆਰਾ ਸਾਹਿਬ ਜਾਂਦੇ ਹਾਂ, ਕੋਈ ਕਹਿੰਦਾ ਅਸੀਂ ਇੱਕ ਟਾਈਮ ਜਾਂਦੇ ਹਾਂ, ਤੇ ਕਈ ਜਿਸਨੇ ਸਟਾਫ ਦੇ ਕਹਿੰਦੇ ਕਿ ਅੱਜ ਗੁਰਦੁਆਰਾ ਸਾਹਿਬ ਨਹੀਂ ਗਏ ਤਾਂ ਅੱਜ ਠੀਕ ਨਹੀਂ ਲੱਗ ਰਿਹਾ ਵੀ ਅੱਜ ਕੋਈ ਕੰਮ ਰਹਿ ਗਿਆ, ਕਿਉਂਕਿ ਉਹਨਾਂ ਦੀ ਜੇ ਮਨ ਦੀ ਕਪੈਸਿਟੀ ਇੰਨੀ ਕੁ ਆ ਕਿ ਬਾਹਰ ਨੂੰ ਹੀ ਭੱਜਦਾ ਮਨ। ਹੁਣ ਮਹਾਰਾਜ ਨੇ ਤੇ ਗੁਰਦੁਆਰਾ ਹੀ ਇਸ ਸਰੀਰ ਨੂੰ ਮੰਨ ਲਿਆ। ਮਹਾਰਾਜ ਤੇ ਕਹਿੰਦੇ ਵੀ ਹਰ ਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਜੇ ਗਿਆਨ ਪ੍ਰਗਟ ਹੋਵੇ, ਉਵੇਂ ਹੈ ਗੁਰਦੁਆਰਾ। ਜੇ 'ਚ ਗਿਆਨ ਹੀ ਨਹੀਂ, ਫਿਰ ਕਾਹਦਾ ਗੁਰਦੁਆਰਾ? ਉਹਦਾ ਤੇ ਗੁਰਦੁਆਰਾ ਬਾਹਰ ਹੀ ਆ ਫਿਰ, ਹੈਨਾ? ਹੁਣ ਉਹਦੀ ਇੰਨੀ ਕੁ ਭੁੱਖ ਆ, ਉਹ ਇੰਨੀ ਕੁ ਰੋਟੀ ਨਾਲ ਰੱਜਦਾ ਵਿਚਾਰਾ, ਉਹਨੂੰ ਲੱਗਦਾ ਕਿ ਮੈਂ ਅੱਜ ਨਹੀਂ ਗਿਆ ਤੇ ਮੇਰਾ ਦਿਨ ਠੀਕ ਨਹੀਂ। ਹੁਣ ਆਪ ਜਿਹਦੀ ਭੁੱਖ ਜ਼ਿਆਦਾ ਹੈ, ਹਨਾ, ਮਹਾਰਾਜ ਕਹਿੰਦੇ ਨਾ ਕਿ ਨਾਮ ਦੀ ਭੁੱਖ ਸਾਨੂੰ ਹੋਣੀ ਚਾਹੀਦੀ ਹੈ। ਰਹਿਰਾਸ ਦੇ ਪਾਠ 'ਚ ਆਉਂਦਾ ਨਾ, ਹਨਾ, ਕੀ ਉਹ ਸਾਚੇ ਨਾਮ ਕੀ ਲਾਗੇ ਭੂਖ, ਇਤ ਭੂਖੇ ਖਾਏ ਚਲੀਏ ਦੁੱਖ। ਜਦੋਂ ਆਪਾਂ ਨਾਮ ਦਾ ਭੋਜਨ ਖਾਵਾਂਗੇ, ਸਾਡੇ ਦੁੱਖ ਚਲੇ ਜਾਣਗੇ, ਭੁੱਖ ਮਿਟ ਜਾਏਗੀ, ਦੁੱਖ ਵੀ ਖਤਮ ਹੋ। ਇਤ ਭੂਖੇ ਖਾਏ ਚਲੀਏ ਦੁੱਖ, ਸੋ ਕਿਉ ਵਿਸਰੈ ਮੇਰੀ ਮਾਏ, ਮੇਰੀ ਮਾਂ ਮੈਨੂੰ ਵਿਸਰ ਨਾ ਜਾਵੇ। ਸਾਚਾ ਸਾਹਿਬ ਸਾਚੇ ਨਾਇ, ਉਹ ਸੱਚੇ ਸਾਹਿਬ ਨੂੰ ਮੈਂ ਵਿਸਰਾਂ ਨਾ, ਮੈਂ ਉਹਦੇ ਨਾਮ ਨੂੰ ਵਿਸਰਾਂ ਨਾ, ਮੇਰੀ ਮਾਏ ਮੈਨੂੰ ਵਿਸਰੇ ਨਾ। ਮੈਨੂੰ ਉਹਦੇ ਨਾਮ ਦੀ ਭੁੱਖ ਲੱਗੀ ਰਵੇ। ਜਦੋਂ ਮੈਂ ਉਹਦਾ ਨਾਮ ਜਪਦਾ ਹਾਂ ਤੇ ਮੈਨੂੰ ਐਂ ਲੱਗਦਾ ਵੀ ਮੇਰੀ ਭੁੱਖ ਉਤਰ ਗਈ ਤੇ ਮੇਰੇ ਦੁੱਖ ਵੀ ਖਤਮ। ਦੁੱਖ ਤੇ ਵਿਛੋੜੇ ਦਾ ਆ, ਅਸਲ 'ਚ ਦੁੱਖ ਪਤਾ ਜੀਵ ਨੂੰ ਕੀ ਆ? ਦੁੱਖ ਜੀਵ ਨੂੰ ਵਿਛੋੜੇ ਦਾ ਆ, ਪਰਮੇਸ਼ਰ ਤੋਂ ਵਿਛੜਿਆ। ਮਾਇਆ ਬਾਹਰ ਦੇ ਵੈਰਾਗ ਲਾਈ ਬੈਠੀ ਹੈ ਵੀ ਪਤਾ ਨਾ ਲੱਗੇ ਜੀਵ ਨੂੰ ਵੀ ਜੀਵ ਆਖੇ ਮੇਰੇ ਕੋਲ ਉਹ ਨਹੀਂ ਹੈ ਜੀ, ਮੈਨੂੰ ਉਹ ਦਾਤ ਨਹੀਂ ਮਿਲੀ, ਮੈਨੂੰ ਉਹ ਨਹੀਂ ਮਿਲਿਆ ਸੰਸਾਰ ਤੇ। ਤੇ ਜੀਵ ਨੂੰ ਭਰਮ 'ਚ ਪਾਤਾ ਤੇ ਜੀਵ ਸਾਰੀ ਜ਼ਿੰਦਗੀ ਉਹਨਾਂ ਪਿੱਛੇ ਸੰਘਰਸ਼, ਉਹਨੂੰ ਇਹ ਨਹੀਂ ਪਤਾ ਕਿ ਅਸਲ 'ਚ ਮੈਨੂੰ ਦੁੱਖ ਤਾਂ ਵਿਛੋੜੇ ਦਾ ਆ। ਹੁਣ ਜਿਨ੍ਹਾਂ ਨੂੰ ਮਹਾਰਾਜ ਸਮਝਾ ਦਿੰਦੇ ਆ ਵੀ ਇਹ ਦੁੱਖ ਵਿਛੋੜੇ ਦਾ ਮਨ ਨੂੰ ਲੱਗਾ ਹੈ, ਤੇ ਜਿਹੜਾ ਸਮਝ ਜਾਂਦਾ ਹੈ ਉਹ ਫਿਰ ਗਿਆਨ ਦੁਆਰਾ ਉਹ ਦੂਰੀ ਨੂੰ ਦੂਰ ਕਰ ਲੈਂਦਾ। ਹੁਣ ਜਿਹੜਾ ਗਿਆਨ ਹੈ ਗੁਰਮੁਖ ਪਿਆਰਿਓ, ਇਹ ਸਾਨੂੰ ਬ੍ਰਹਮ ਦਾ ਜੋ ਗਿਆਨ ਕਰਾਇਆ ਜਾਂਦਾ ਨਾ, ਇਹ ਬਹੁਤ ਦੂਰੀ ਨੂੰ ਖਤਮ ਕਰ ਦਿੰਦਾ ਹੈ, ਕਿਉਂਕਿ ਗਿਆਨ ਦੁਆਰਾ ਸਾਨੂੰ ਸਮਝ ਆ ਜਾਂਦੀ ਵੀ ਪਰਮੇਸ਼ਰ ਹਰ ਜਗ੍ਹਾ ਮੌਜੂਦ ਹੈ, ਉਹ ਹਾਜ਼ਰ ਨਾਜ਼ਰ ਹੈ। ਸਾਡੀ ਸੁਰਤ 'ਚ ਬੈਠ ਗਈ ਇਹ ਗੱਲ ਕਿ ਪਰਮੇਸ਼ਰ ਹਾਜ਼ਰ ਨਾਜ਼ਰ ਹੈ, ਤੇ ਫਿਰ ਆਪਾਂ ਉਹਨੂੰ ਬਾਰ-ਬਾਰ ਰਸਨਾ ਨਾਲ ਧਿਆਉਂਦੇ ਹਾਂ, ਉਹਦੀ ਆਰਾਧਨਾ ਕਰਦੇ ਹਾਂ। ਗਿਆਨ ਵੀ ਵਸ ਗਿਆ ਸੁਰਤ 'ਚ, ਨਾਮ ਵੀ ਵਸ ਗਿਆ ਸੁਰਤ 'ਚ, ਫਿਰ ਸਾਨੂੰ ਪਰਮੇਸ਼ਰ ਨੇੜੇ ਮਹਿਸੂਸ ਹੁੰਦਾ ਹੈ। ਫਿਰ ਸਹਿਜੇ ਸਹਿਜੇ ਨਾਮ ਪ੍ਰਗਟ ਹੋ ਗਿਆ, ਫਿਰ ਸਹਿਜੇ ਸਹਿਜੇ ਪ੍ਰਕਾਸ਼ ਹੋ ਗਿਆ। ਤੇ ਗਿਆਨ ਤੋਂ ਬਿਨਾਂ ਜੇ ਆਪਾਂ ਕਹੀਏ ਨਾ ਵੀ ਆਪਾਂ ਅਗਿਆਨਤਾ 'ਚ ਆਪਾਂ ਕਹੀਏ ਅਸੀਂ ਪਰਮੇਸ਼ਰ ਦੇ ਨੇੜੇ ਹਾਂ ਜੀ, ਕਦੀ ਵੀ ਨਹੀਂ। ਉਹ ਸੋਚ ਹੀ ਗਲਤ ਆ ਕਿ ਜਿਹਨੂੰ ਸੋਝੀ ਨਹੀਂ ਹੈ, ਕਿਉਂਕਿ ਜਦ ਤੱਕ ਸਾਨੂੰ ਗਿਆਨ ਨਾ ਹੋਇਆ, ਸਾਡੇ ਮਨ ਨੇ ਤੇ ਟਿਕਣਾ ਹੀ ਨਹੀਂ। ਇਹ ਗਿਆਨ ਦੀ ਮੱਤ ਨਾਲ ਟਿਕ ਕੇ ਬੈਠਦਾ। ਜਦੋਂ ਵੀ ਇਹ ਵਿਚਾਰਾਂ 'ਚ ਜਾਵੇ, ਜਦੋਂ ਵੀ ਇਹ ਮਨ ਨੂੰ ਕੋਈ ਫੁਰਨਾ ਸਤਾਵੇ, ਤਾਂ ਇਹਨੂੰ ਗਿਆਨ ਦੀ ਮੱਤ ਦੇ ਕੇ ਬਿਠਾਉਣਾ ਆਪਾਂ। ਜਦੋਂ ਜਿਹੜਾ ਗਿਆਨ ਆ, ਇਹ ਤੱਤ ਗਿਆਨ ਆ, ਇਸ ਤੋਂ ਉੱਪਰ ਗਿਆਨ ਨਹੀਂ ਹੈ, ਇਸ ਤੋਂ ਉੱਪਰ ਕੁਛ ਹੈ ਹੀ ਨਹੀਂ ਹੈ। ਇਹੀ ਹੈ ਸੱਚ ਹੀ ਸਾਰਾ ਅੱਗੇ। ਤੇ ਜਦੋਂ ਆਪਾਂ ਇਹਨੂੰ ਸਿੱਟਾ ਕੱਢ ਕੇ, ਰਿਜ਼ਲਟ ਕੱਢ ਕੇ ਸਾਰਾ ਇਹਨੂੰ ਸਮਝਾਤਾ, ਤੇ ਉਹ ਰਿਐਲਿਟੀ, ਇਹਨੇ ਟਿਕ ਕੇ ਬੈਠ ਜਾਣਾ ਵੀ ਹਾਂ, ਇਹੀ, ਇਸ ਤੋਂ ਉੱਪਰ ਤਾਂ, ਇਸ ਤੋਂ ਅੱਗੇ ਤਾਂ ਕੁਛ ਹੈ ਹੀ ਨਹੀਂ, ਇਸ ਤੋਂ ਅੱਗੇ ਤਾਂ ਕੋਈ ਗਿਆਨ ਹੀ ਨਹੀਂ ਹੈ। ਫਿਰ ਇਹਨੇ ਬੈਠ ਜਾਣਾ ਟਿਕ ਕੇ। ਏਦਾਂ ਮਨ ਨੂੰ ਗੁਰਮੁਖ ਪਿਆਰੋ ਸੰਗਤ 'ਚ ਆਵਾਂਗੇ, ਜਪਾਂਗੇ, ਬਾਰ-ਬਾਰ ਸੁਰਤ 'ਚ ਗਿਆਨ ਨੂੰ ਲਿਆਵਾਂਗੇ, ਤੇ ਜਦੋਂ ਬਾਰ-ਬਾਰ ਸੁਣਦੇ ਆ ਨਾ, ਫਿਰ ਸੁਰਤ 'ਚ ਬੈਠ ਜਾਂਦੀ ਸਾਡੇ ਗੱਲ। ਊਂ ਤਾਂ ਪੰਜ ਬੈਠੇ ਨੇ, ਸੁਰਤ ਮੈਲੀ ਆ, ਪੰਜਾਂ ਨਾਲ ਰਲ ਕੇ ਬੈਠੀ, ਮਾਇਆ ਨਾਲ, ਪਦਾਰਥਾਂ ਦੇ ਮੋਹ, ਸੰਸਾਰ ਦੇ ਆ ਦੇਖਦੇ ਆਪਾਂ ਦ੍ਰਿਸ਼ਟਮਾਨ, ਤੇ ਸੁਰਤ ਉਹਦੇ 'ਚ ਮੈਲੀ ਹੈ।
ਤੇ ਹੁਣ ਜਦੋਂ ਗਿਆਨ ਆ ਗਿਆ, ਸੁਰਤ ਦੀ ਸਾਰੀ ਮੈਲ ਨਿਕਲ ਜਾਣੀ ਆ। ਕੋਈ ਸੰਸਾਰ ਦਾ ਫੁਰਨਾ, ਕੋਈ ਇਹਨੂੰ ਰਝਾ ਨਹੀਂ ਸਕਦਾ ਮਨ ਨੂੰ, ਕੋਈ ਆਪਣੇ ਸੰਸਾਰ ਦੇ ਫੁਰਨੇ ਨੂੰ ਫਸਾ ਨਹੀਂ ਸਕਦੇ। ਤੇ ਜੇ ਮਨ ਦਾ ਧਿਆਨ ਉੱਧਰ ਆ, ਫਿਰ ਉਹ ਇਹਨੂੰ ਫਸਾਈ ਫਿਰਦੇ ਆ। ਨਾ ਤੇ ਇਹਦਾ ਕੁਛ ਬਣਦਾ ਹੈ, ਨਾ ਤੇ ਮਾਇਆ ਕੁਛ ਇਹਦਾ ਸਵਾਰਦੀ ਹੈ, ਨਾ ਇਹ ਵਿਚਾਰਾ ਉੱਧਰ ਆ, ਨਾ ਇਹ ਉੱਧਰ। ਇਹਨੂੰ ਕਹਿੰਦੇ ਭਵਜਲ 'ਚ ਫਸਿਆ। ਹੁਣ ਨਾਮ ਆ, ਨਾਮ ਸਵਾਰ ਸਕਦਾ ਹੈ, ਸਵਾਰਦਾ ਹੈ, ਸਵਾਰ ਦਿੰਦਾ ਹੈ, ਹਨਾ? ਤੇ ਜੇ ਆਪਾਂ ਬਾਰ-ਬਾਰ ਗਿਆਨ 'ਚ ਆ ਕੇ ਨਾਮ ਨੂੰ ਯਾਦ ਕਰਦੇ ਹਾਂ, ਬਾਰ-ਬਾਰ ਚੇਤੇ ਕਰਦੇ ਹਾਂ, ਬਾਰ-ਬਾਰ ਚੇਤੇ ਕਰਦੇ ਹਾਂ, ਤੇ ਸਾਡੇ ਅੰਦਰ ਦੀ ਸਾਰੀ ਮੈਲ ਨਿਕਲ ਜਾਂਦੀ, ਮਨ ਥਿਰ ਹੋ ਜਾਂਦਾ ਤੇ ਉਹ ਜੀਵਨ ਹੀ ਕਿੰਨਾ ਵਧੀਆ ਹੋ ਜਾਂਦਾ, ਕਿੱਡੇ ਆਨੰਦਦਾਇਕ ਜੀਵਨ ਆ। ਨਾ ਵੇਖੋ, ਮਹਾਂਪੁਰਖਾਂ ਨੇ ਸਾਨੂੰ ਗਿਆਨ ਦੇ ਕੇ ਸਾਨੂੰ ਐ ਛਡਾ ਲਿਆ, ਕੋਈ ਇੱਧਰ ਉੱਧਰ ਮਨ ਦੀ ਭਟਕਣਾ ਹੀ ਖਤਮ ਹੋ ਗਈ ਸਾਰੀ। ਆਪਾਂ ਨੂੰ ਕੋਈ ਰਹਿ ਹੀ ਨਹੀਂ ਗਿਆ ਵੀ ਅਸੀਂ ਹੁਣ ਹੋਰ ਵੀ ਕੁਛ ਅੱਗੇ ਕਰਨਾ, ਇਸ ਤੋਂ ਅੱਗੇ ਕੁਛ ਕਰਨ ਨੂੰ ਹੈ ਹੀ ਨਹੀਂ। ਮਨ ਟਿਕ ਗਿਆ ਨਾ, ਨਹੀਂ ਤੇ ਸੰਸਾਰ ਦੁਖੀ ਆ ਗੁਰਮੁਖ ਪਿਆਰਿਓ, ਸੰਸਾਰ ਬਹੁਤ ਦੁਖੀ ਆ। ਜਿਹੜੇ ਇਹ ਮਨ ਨੇ ਭੱਜੇ ਫਿਰਦੇ ਨੇ, ਕੋਈ ਕਿੱਧਰ ਨੂੰ ਭੱਜਾ ਫਿਰਦਾ, ਕੋਈ ਦ੍ਰਿਸ਼ਟਮਾਨ ਆ ਉਹ ਜਿਨ੍ਹਾਂ ਨੂੰ ਇਹ ਲੋਕ ਸੰਤ ਮੰਨਦੇ ਨੇ ਜਾਂ ਕਿੱਦਾਂ, ਹਨਾ, ਉਹ ਇਹਨਾਂ ਨੂੰ ਕਿੱਧਰ ਕਿੱਧਰ ਭਟਕਾਈ ਫਿਰਦੇ ਨੇ, ਹੋਰ ਹੀ ਕਰਮਾਂ ਕਾਂਡਾਂ 'ਚ ਪਾਇਆ ਹੋਇਆ। ਕੋਈ ਕਿਸੇ ਸਿਆਣੇ ਕੋਲ ਭੱਜਾ ਫਿਰਦਾ ਆ, ਕੋਈ ਕਿਤੇ ਜਾਂਦਾ ਆ, ਕੋਈ ਆਪਾਂ ਤੇ ਸ਼ਹਿਰ 'ਚ ਦੇਖਦੇ ਹੀ ਹਾਂ, ਰੋਜ਼ ਟੂਣੇ ਟਾਮਣੇ ਦੁਨੀਆ ਕਰਦੀ ਆ, ਕਿੱਧਰ ਨੂੰ ਕਿੱਧਰ ਵੇਖੋ, ਹੋਣਾ ਕੁਛ? ਕੁਛ ਵੀ ਨਹੀਂ ਹੋਣਾ, ਹੋਣਾ ਕੁਛ ਨਹੀਂ, ਪਰ ਸੁਰਤ ਮੈਲੀ ਹੋ ਜਾਣੀ, ਮਨ ਦੀ ਜਿਹੜੀ ਬਿਰਤੀ ਪਾਪਾਂ ਵਾਲੀ ਹੋ ਜਾਣੀ। ਮਾਲਕ ਦੇ ਦਿੱਤੇ ਬਗੈਰ ਕਿਸੇ ਨੂੰ ਕੋਈ ਚੀਜ਼ ਪ੍ਰਾਪਤ ਨਹੀਂ ਹੋ ਸਕਦੀ, ਪਰ ਉਸ ਚੀਜ਼ ਨੂੰ ਪ੍ਰਾਪਤ ਕਿੱਦਾਂ ਕਰਨਾ ਹੈ, ਵੀ ਉਹ ਸਿੱਧੇ ਤਰੀਕੇ ਨਾਲ ਜਾਂ ਅਸਿੱਧੇ ਤਰੀਕੇ ਨਾਲ। ਪੁੱਠੇ ਢੰਗ ਵਰਤ ਲੈਣੇ ਤੇ ਫਿਰ ਉਹ ਤੇ ਜਦ ਜੋ ਮਿਲਣਾ ਉਹ ਸਮੇਂ ਦੇ ਨਾਲ ਹੀ ਮਿਲਣਾ। ਪਰ ਉਹ ਮਨ ਨੂੰ ਪੁੱਠੇ ਪਾਸੇ ਰਝਾਈ ਜਾਣਾ ਤੇ ਉਹ ਫਿਰ ਮਨ ਨੂੰ ਮੈਲ ਲੱਗ ਜਾਂਦੀ, ਉਹ ਪਾਪਾਂ ਵਾਲੀ ਬਿਰਤੀ ਬਣ ਜਾਂਦੀ। ਫਿਰ ਬੰਦਾ ਆਂਹਦਾ, ਮੈਂ ਤੇ ਐਵੇਂ ਕੀਤਾ ਸੀ, ਐਵੇਂ ਪ੍ਰਾਪਤ ਕੀਤਾ। ਤੇ ਜੇ ਜੀਵ ਨਾਮ ਜਪੇ ਤੇ ਕਵੇ ਮੈਂ ਨਾਮ ਜਪ ਕੇ ਪ੍ਰਾਪਤ ਕੀਤਾ, ਮੈਂ ਤੇ ਵਾਹਿਗੁਰੂ ਜੀ ਕੋਲੋਂ ਲਿਆ। ਦੋਵਾਂ 'ਚ ਫਰਕ ਹੋ ਗਿਆ ਨਾ। ਇੱਕ ਵਾਹਿਗੁਰੂ ਜੀ ਦਾ ਨਾਮ ਜਪ ਕੇ ਉਹ ਬੇਅੰਤ ਨਾਲ ਜੁੜ ਕੇ ਤੇ ਫਿਰ ਖੁੱਲ੍ਹੀਆਂ ਬਖਸ਼ਿਸ਼ਾਂ ਮਾਲਕ ਵੱਲੋਂ ਹੁੰਦੀਆਂ। ਇੱਕ ਬੰਦਾ ਹੋਰ ਚੀਜ਼ਾਂ 'ਚ ਜਾ ਕੇ ਕਰਮ ਕਾਂਡਾਂ 'ਚ ਉਹ ਪ੍ਰਾਪਤ ਕਰਦਾ ਹੈ। ਤੇ ਗੁਰਮੁਖ ਪਿਆਰਿਓ, ਦੋਵਾਂ ਜਿਹੜਾ ਰਸਤਿਆਂ 'ਚ ਬਹੁਤ ਵੱਡਾ ਫਰਕ ਆ।
ਸੋ ਬਹੁਤ ਬਹੁਤ ਜਿਹੜਾ ਆਪਾਂ ਜਿਹੜਾ ਇਹ ਨਾਮ ਜਪਣਾ ਆ, ਬਾਰ-ਬਾਰ ਆਪਾਂ ਗਿਆਨ ਲੈਣਾ ਆ, ਸੁਰਤ ਨੂੰ ਜਿਹੜੀ ਉਹ ਇਕਾਗਰ ਕਰਕੇ ਰੱਖਣਾ ਆ। ਥੋੜ੍ਹੀ ਜਿਹੀ ਵਿਚਾਰ ਆਪਾਂ ਆਸਾ ਦੀ ਵਾਰ ਦੀ ਕਰ ਲੈਂਦੇ ਹਾਂ। ਮਹਾਰਾਜ ਕਹਿੰਦੇ, ਆਸਾ ਮਹੱਲਾ ਚੌਥਾ, ਜਿਨ ਮਸਤਕ ਧੁਰ ਹਰ ਲਿਖਿਆ ਤਿਨਾ ਸਤਿਗੁਰ ਮਿਲਿਆ ਰਾਮ ਰਾਜੇ। ਅਗਿਆਨ ਅੰਧੇਰਾ ਕਟਿਆ ਗੁਰ ਗਿਆਨ ਘਟ ਬਲਿਆ। ਦੇਖੋ, ਇਹੀ ਵਿਚਾਰ ਆਪਾਂ ਕੀਤੀ ਨਾ, ਵਿਚਾਰ ਬ੍ਰਹਮ ਦੀ ਅੰਦਰੋਂ ਆਜੇ ਜੋ ਵਾਹਿਗੁਰੂ ਜੀ ਨੇ ਬਖਸ਼ਿਸ਼ ਕੀਤੀ ਆ ਮਹਾਂਪੁਰਖਾਂ ਨੇ, ਤੇ ਚਾਹੇ ਆਪਾਂ ਜੋ ਰੂਟੀਨ ਦੀ ਬਾਣੀ ਆਪਣੀ ਗੁਰਬਾਣੀ ਗੁਰੂ ਨੂੰ ਵਿਚਾਰ ਲਓ, ਉਹ ਤੇ ਇੱਕੋ ਹੀ ਗੱਲ ਹੈ, ਹਨਾ। ਕਿ ਬਾਣੀ ਦੀ ਵਿਚਾਰ ਆਪਾਂ ਕਰ ਰਹੇ ਹਾਂ ਇੱਥੇ, ਹੁਣ ਆਪਾਂ ਵੇਖੋ ਬਾਣੀ ਪੜ੍ਹੀ ਨਾ, ਉਹੀ ਚੀਜ਼ ਬਾਣੀ 'ਚ, ਉਹੀ ਮਹਾਰਾਜ ਨੇ ਗਿਆਨ ਬਾਣੀ 'ਚ ਬਖਸ਼ਿਸ਼ ਕਰਤਾ। ਕਹਿੰਦੇ ਕਿ ਜਿਨ੍ਹਾਂ ਦੇ ਮਸਤਕ ਤੇ ਧੁਰ ਤੋਂ ਹੀ ਪਰਮੇਸ਼ਰ ਨੇ ਲਿਖਿਆ ਹੈ, ਕਹਿੰਦੇ ਉਹਨਾਂ ਨੂੰ ਹੀ ਸਤਿਗੁਰੂ ਮਿਲਦਾ ਹੈ, ਉਹਨਾਂ ਨੂੰ ਹੀ ਪਰਮੇਸ਼ਰ ਮਿਲਦਾ ਹੈ, ਕਿਉਂਕਿ ਪਰਮੇਸ਼ਰ ਰਾਜਿਆਂ ਦਾ ਰਾਜਾ ਹੈ, ਰਾਜਿਆਂ ਦਾ ਰਾਜਾ, ਉਹ ਮਹਾਰਾਜ, ਉਹ ਪਾਤਸ਼ਾਹ ਹੈ ਵੀ ਜਿਹਨੇ ਧੁਰ ਤੋਂ ਹੀ ਸਾਡੇ ਲੇਖ ਲਿਖੇ ਨੇ ਤੇ ਉਹਦੀ ਕਿਰਪਾ ਨਾਲ ਹੀ ਫਿਰ ਅਸੀਂ ਸਾਧ ਸੰਗਤ 'ਚ ਆ ਕੇ ਜੁੜਦੇ ਹਾਂ। ਵੇਖੋ ਹੁਣ ਆਪਣੇ ਤੇ ਕਿੰਨੀ ਕਿਰਪਾ ਹੈ। ਜ਼ਰੂਰ ਪਿਛਲੇ ਕੋਈ ਅੱਛੇ ਕਰਮ ਆ ਜੋ ਸਾਧ ਸੰਗਤ 'ਚ ਆ ਕੇ ਜੀਵ ਬੈਠਦੇ ਆ, ਕਿਉਂਕਿ ਬਿਨਾਂ ਕਰਮਾਂ ਤੋਂ ਕੋਈ ਵੀ ਬੈਠ ਨਹੀਂ ਸਕਦਾ। ਸੋ ਇਹ ਸਾਨੂੰ ਕਿਰਪਾ ਸਮਝਣੀ ਚਾਹੀਦੀ ਹੈ। ਆਪਾਂ ਨੂੰ ਇਹ ਨਹੀਂ ਵੀ ਵਿੱਚੇ ਆਪਾਂ ਮਨ ਨੂੰ ਭਟਕਾ ਲਈਏ, ਵਿੱਚੋਂ ਆਪਾਂ ਸਾਧ ਸੰਗਤ ਚੋਂ ਗੈਪ ਪਾ ਲਈਏ, ਫਿਰ ਮਨ ਉੱਥੇ ਆ ਜਾਣਾ। ਸੋ ਕਿਰਪਾ ਨੂੰ ਯਾਦ ਰੱਖਣਾ ਚਾਹੀਦਾ, ਮਹਾਰਾਜ ਦਾ ਬਾਰ-ਬਾਰ ਸ਼ੁਕਰਾਨਾ ਕਰਨਾ ਚਾਹੀਦਾ ਕਿ ਮਹਾਰਾਜ ਤੂੰ ਹੀ ਸਾਨੂੰ ਸੰਗਤ ਐਸੀ ਬਖਸ਼ੀ। ਵੇਖੋ ਇਹ ਸਾਧੂ ਸੰਤਾਂ ਦੀ ਸੰਗਤ ਆ, ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਗਤ ਹੈ, ਇੱਥੇ ਬਾਣੀ ਤੋਂ ਬਾਹਰ ਕੋਈ ਗੱਲ ਨਹੀਂ ਕੀਤੀ ਜਾਂਦੀ। ਸੋ ਇਸ ਕਰਕੇ ਇਹ ਕਿਰਪਾ ਨਾਲ ਹੀ ਵੇਖੋ ਅਸੀਂ ਵੀ ਮਹਾਂਪੁਰਖਾਂ ਤੱਕ ਕੋਈ ਅੱਛੇ ਕਰਮ ਸਾਡੇ ਜਾਗੇ, ਹਨਾ, ਕੋਈ ਅੰਕੁਰ ਫੁੱਟੇ ਸਾਡੇ ਪੁੰਗਰੇ, ਤਾਂ ਅਸੀਂ ਵੀ ਉੱਥੇ ਗਏ ਤੇ ਉਹਨਾਂ ਨੇ ਕਿਰਪਾ ਕੀਤੀ ਤੇ ਸਾਨੂੰ ਸੇਵਾ ਤੇ ਲਾਇਆ। ਸੇਵਾ ਤੇ ਉਹਨਾਂ ਦੀ ਕਰ ਰਹੇ ਹਾਂ ਅਸੀਂ, ਮਾਲਕ ਦੀ ਵੀ, ਮਹਾਂਪੁਰਖਾਂ ਦੀ ਆ, ਸੇਵਾ ਹੀ ਆ ਇਹ। ਤੇ ਵੇਖੋ ਇਹਨਾਂ ਸਾਰਿਆਂ ਤੱਕ ਉਹੀ ਪਹੁੰਚਾਉਣ ਵਾਲੇ ਨੇ। ਜੇ ਸਾਨੂੰ ਕੋਈ ਕਹਿੰਦਾ ਨਾ ਤੇ ਅਸੀਂ, ਮੈਂ ਤਾਂ ਆਪਾਂ ਕਹਿੰਦੇ ਹੁੰਦੇ ਕਿ ਕਦੀ ਨਹੀਂ ਸੀ ਕਰਨਾ, ਦੱਸਣਾ ਨਹੀਂ ਸੀ ਕਿਸੇ ਨੂੰ। ਸੋ ਹੁਕਮ ਹੈ ਵੀ ਉਹਨਾਂ ਦਾ ਵੀ ਦੱਸਣਾ ਹੈ। ਤੇ ਵੇਖੋ ਕਿੰਨਾ ਜੀਵਨ ਆਪਣੇ ਬਦਲਦਾ ਹੈ ਨਾ।
ਵਧੀਆ ਜੀਵਨ ਬਣਦਾ ਹੈ। ਸੋ ਇਹ ਸਾਰਾ ਕੁਝ ਕਰਨ ਵਾਲੇ ਉਹ ਅਕਾਲ ਪੁਰਖ ਨੇ, ਕਿਉਂਕਿ ਧੁਰ ਤੋਂ ਹੀ ਉਹਨਾਂ ਨੇ ਵੇਖੋ ਇਹ ਲਿਖ ਕੇ ਭੇਜਿਆ ਵੀ ਆਪਾਂ ਇਹ ਸੰਗਤ ਕਰਨੀ ਹੈ। ਸੋ ਮਾਲਕ ਦਾ ਬਾਰ-ਬਾਰ ਸ਼ੁਕਰਾਨਾ ਕਰਨਾ ਚਾਹੀਦਾ, ਕਿਉਂਕਿ ਸ਼ੁਕਰਾਨੇ 'ਚ ਕੀ ਹੋਊਗਾ? ਜੇ ਸ਼ੁਕਰਾਨਾ ਕਰਾਂਗੇ ਤੇ ਵਾਹਿਗੁਰੂ ਖੁਸ਼ ਹੋਣਗੇ, ਸਾਡੀ ਹੋਰ ਪ੍ਰੀਤ ਗੂੜ੍ਹੀ ਬਣੂਗੀ, ਮਾਲਕ ਨਾਲ ਗੂੜ੍ਹੀ ਪ੍ਰੀਤ ਬਣੂਗੀ, ਫਿਰ ਅਸੀਂ ਹੋਰ ਸੰਗਤ ਨਾਲ ਜੁੜੇ ਰਹਿੰਦੇ ਹਾਂ। ਵੇਖੋ ਅਸੀਂ ਵੀ ਤਾਂ ਸੰਗਤ 'ਚ ਆਉਂਦੇ ਹਾਂ, ਸਾਨੂੰ ਵੀ ਸੰਗਤ 'ਚ ਆ ਕੇ ਸ਼ੁਰੂ ਤੋਂ ਹੀ ਮਹਾਰਾਜ ਦੀ ਕਿਰਪਾ ਆ ਵੀ 30-35 ਸਾਲ ਤੋਂ ਸੰਗਤ 'ਚ ਹੀ ਜੁੜੇ ਹਾਂ। ਜਿੱਦਾਂ ਮਰਜ਼ੀ ਕੀਰਤਨ, ਹਰ ਸੰਗਤਾਂ, ਕਲਾਸਾਂ ਸਟੈਪ ਬਾਏ ਸਟੈਪ ਹੀ ਐਡੇ ਮਹਾਂਪੁਰਖ ਫਿਰ ਅੱਗੇ ਅੱਗੇ ਕਮਾਈ ਕਰਕੇ ਹੀ ਮਿਲਦੇ ਆ, ਹਨਾ। ਤੇ ਤੁਸੀਂ ਤਾਂ ਵਡਭਾਗੀ ਹੋ ਵੀ ਵੇਖ ਲਓ ਇੱਥੇ ਹੀ ਸੰਗਤ ਮਿਲ ਗਈ ਆ। ਇਸ ਚੀਜ਼ ਦਾ ਆਪਾਂ ਨੂੰ ਹਰ ਸ਼ੁਕਰਾਨਾ ਕਰਨਾ ਚਾਹੀਦਾ ਹੈ, ਸਾਨੂੰ ਅਹਿਸਾਸ ਹੋਣਾ ਚਾਹੀਦਾ ਹੈ, ਕਿਉਂਕਿ ਇਹ ਕੋਈ ਸਸਤਾ ਸੌਦਾ ਥੋੜ੍ਹੀ ਆ, ਇਹ ਕੋਈ ਸਸਤਾ ਵਪਾਰ ਨਹੀਂ ਹੈਗਾ ਆਖੋ ਵੀ ਹਾਂ ਇਹ ਸਸਤਾ ਵਪਾਰ ਹੈ ਕੋਈ। ਅੱਗੇ ਦੱਸ ਵੀ ਦੇਣਗੇ ਮਹਾਰਾਜ, ਕਹਿੰਦੇ ਅਗਿਆਨ ਅੰਧੇਰਾ ਕੱਟਿਆ, ਗੁਰ ਗਿਆਨ ਘਟ ਬਲਿਆ। ਕਹਿੰਦੇ ਪਰਮੇਸ਼ਰ ਨੇ ਐਸੇ ਸਤਿਗੁਰਾਂ ਨਾਲ ਮਿਲਾਤਾ, ਧੁਰ ਤੋਂ ਹੀ ਲਿਖਿਆ ਸੀਗਾ। ਕਹਿੰਦੇ ਅਗਿਆਨ ਅੰਧੇਰਾ ਕੱਟਿਆ ਗਿਆ, ਗੁਰ ਗਿਆਨ ਘਟ ਬਲਿਆ। ਕਹਿੰਦੇ ਸਰੀਰ 'ਚ ਗਿਆਨ ਪ੍ਰਕਾਸ਼ ਹੋ ਗਿਆ, ਬਲਣਾ ਹੁੰਦਾ ਵੀ ਚਾਨਣ ਹੋ ਜਾਣਾ, ਹਨਾ, ਜਿੱਦਾਂ ਅੱਗ ਦੀ ਰੋਸ਼ਨੀ ਹੁੰਦੀ, ਇਸ ਤਰ੍ਹਾਂ ਬ੍ਰਹਮ ਗਿਆਨ ਦੀ ਰੋਸ਼ਨੀ ਹੋ, ਪ੍ਰਕਾਸ਼ ਦੀ ਜਿਵੇਂ ਲਾਈਟ ਦੀ ਰੋਸ਼ਨੀ ਹੁੰਦੀ, ਕਹਿੰਦੇ ਉਹ ਚਾਨਣ ਹੋ ਗਿਆ ਅੰਦਰ, ਕਿਉਂਕਿ ਰਸਤਾ ਮਿਲ ਗਿਆ, ਅੰਦਰ ਦੀ ਸੋਝੀ ਪੈ ਗਈ। ਕਹਿੰਦੇ ਹਰ ਲੱਧਾ ਰਤਨ ਪਦਾਰਥ ਫਿਰ ਬੌੜ ਨਾ ਚਲੇ। ਹੁਣ ਆ ਗਿਆ ਨਾ ਇਹ ਚੀਜ਼ ਵੀ ਇਹ ਰਤਨ ਆ, ਇਹ ਜਵਾਹਰ ਆ, ਇਹ ਮਾਣਕ ਆ, ਇਹ ਗਿਆਨ ਕੋਈ ਐਵੇਂ ਨਹੀਂ ਹੈ। ਤੇ ਮਹਾਰਾਜ ਕਹਿੰਦੇ ਹਰ ਲੱਧਾ ਰਤਨ ਪਦਾਰਥ, ਕਹਿੰਦੇ ਲੱਭ ਗਿਆ ਉਹ ਰਤਨ ਪਦਾਰਥ, ਉਹ ਮਾਣਕ ਮੋਤੀ ਹੀਰਾ ਜਵਾਹਰ ਲਾਲ ਮਿਲ ਗਿਆ। ਕਹਿੰਦੇ ਫਿਰ ਬੌੜ ਨਾ ਚਲੇ। ਕਹਿੰਦੇ ਹੁਣ ਮੈਂ ਫਿਰ ਮੁੜ ਕੇ ਦੁਖੀ ਨਹੀਂ ਹੋਇਆ, ਫਿਰ ਮੈਂ ਇੱਧਰ ਉੱਧਰ ਭਟਕਿਆ ਨਹੀਂ। ਤੇ ਕਿਉਂਕਿ ਜਦੋਂ ਮਨ ਇੱਧਰ ਉੱਧਰ ਭਟਕਦਾ ਨਾ, ਮਨ ਦੁਖੀ ਹੋ ਕੇ ਭਟਕਦਾ, ਫਿਰ ਉਹਦੇ ਭਟਕਣ ਨਾਲ ਦੁੱਖ ਵੱਧਦੇ ਆ, ਘਟਦੇ ਨਹੀਂ। ਪਰ ਹੁਣ ਮਹਾਰਾਜ ਕਹਿੰਦੇ ਇਸ ਗਿਆਨ ਤੋਂ ਉੱਪਰ ਕੋਈ ਗਿਆਨ ਨਹੀਂ। ਤੇ ਹੁਣ ਕਹਿੰਦੇ ਮੇਰੀ ਭਟਕਣਾ ਖਤਮ ਹੋ ਗਈ, ਮੈਂ ਹੁਣ ਇੱਧਰ ਉੱਧਰ ਨਹੀਂ ਜਾਂਦਾ। ਕਹਿੰਦੇ ਜਨ ਨਾਨਕ ਨਾਮ ਅਰਾਧਿਆ, ਅਰਾਧ ਹਰ ਮਿਲਿਆ। ਹੁਣ ਗੁਰੂ ਸਾਹਿਬ ਕਹਿ ਰਹੇ ਨੇ ਵੀ ਨਾਨਕ ਨੇ, ਜਨ ਨੇ ਨਾਮ ਨੂੰ ਅਰਾਧਿਆ, ਅਰਾਧ ਹਰ ਮਿਲਿਆ। ਇੱਕ ਵਾਰ ਉਹਨਾਂ ਨੇ ਕਿਹਾ ਅਰਾਧਿਆ, ਫਿਰ ਕਿਹਾ ਅਰਾਧ। ਬਿਨਾਂ ਅਰਾਧਨ ਤੋਂ ਹਰੀ ਨਹੀਂ ਮਿਲਦਾ। ਜੇ ਆਪਾਂ ਕਹੀਏ ਅਸੀਂ ਜਪੀਏ ਨਾ ਜੀ, ਬਿਨਾਂ ਜਪੇ ਸਾਨੂੰ ਵਾਹਿਗੁਰੂ ਮਿਲ ਜੇ, ਤਾਂ ਫਿਰ ਬਾਪੂ ਜੀ ਨੂੰ ਉੱਥੋਂ 9-9, 10-10 ਘੰਟੇ ਅਭਿਆਸ ਕਰਾਉਣ ਦੀ ਕੀ ਲੋੜ ਸੀ, ਹਨਾ? ਜੇ ਉਹਨਾਂ ਨੇ ਖੁਦ ਜਪ ਜਪ ਕੇ ਪ੍ਰਾਪਤ ਕੀਤਾ, ਤਾਂ ਉਹਨਾਂ ਨੇ ਸਾਨੂੰ ਜੁਗਤੀ ਦੱਸੀ ਨਾ ਵੀ ਜਪ ਜਪ ਕੇ ਹੀ ਤੁਹਾਨੂੰ ਮਿਲਣਾ ਹੈ, ਜਪ ਜਪ ਕੇ ਹੀ ਪ੍ਰਕਾਸ਼ ਹੋਣਾ ਹੈ। ਕਿਉਂਕਿ ਜਦੋਂ ਜਪਦੇ ਆ, ਅੰਦਰ ਸਵਾਸ ਜਾਂਦਾ ਹੈ, ਅੰਦਰੋਂ ਬਾਹਰ ਸਵਾਸ ਆਉਂਦਾ ਹੈ। ਤੇ ਜਿਸ ਤਰ੍ਹਾਂ ਡੱਬੀ ਦੀ ਤੀਲ ਤੇ ਡੱਬੀ ਨੂੰ ਆਪਾਂ ਲਾਉਂਦੇ ਤੀਲੀ ਤੇ ਉਹ ਅੱਗ ਬਲਦੀ ਹੈ ਨਾ, ਐਵੇਂ ਹੀ ਜਦੋਂ ਅੰਦਰ ਸਵਾਸ ਜਾਂਦਾ, ਬਾਹਰ ਸਵਾਸ ਜਾਂਦਾ, ਵਿੱਚ ਸ਼ਬਦ ਰਲ ਜਾਂਦਾ ਹੈ। ਤੇ ਜਦੋਂ ਸ਼ਬਦ ਵਿੱਚ ਰਲਦਾ ਹੈ ਨਾਲ, ਤੇ ਵਿੱਚ ਸੁਰਤ ਰਲ ਜਾਂਦੀ ਹੈ। ਤਿੰਨ ਚੀਜ਼ਾਂ ਇਕੱਠੀਆਂ ਹੋ ਗਈਆਂ, ਸ਼ਬਦ, ਸੁਰਤ ਤੇ ਪੌਣ। ਹੁਣ ਜਦੋਂ ਇਕੱਠੇ ਚੱਲਦੇ ਉਹ ਫਿਰ ਇੱਕ ਤਾਂ ਮਨ ਸ਼ੁੱਧ ਹੁੰਦਾ ਜਾਂਦਾ, ਇੱਕ ਫਿਰ ਉਹ ਜਦੋਂ ਆਪਸ 'ਚ ਇਹ ਮਿਲਦੇ ਆ ਨਾ, ਤੇ ਫਿਰ ਇਹਨਾਂ ਵਿੱਚੋਂ ਕੀ ਪ੍ਰਗਟ ਹੁੰਦਾ? Energy, power. ਉਹ ਫਿਰ ਪਾਵਰ ਜਿਹੜੀ ਉਹ ਪ੍ਰਕਾਸ਼ ਦਾ ਰੂਪ ਧਾਰਨ ਕਰਦੀ, ਉਹ ਫਿਰ ਸਾਡੇ ਆਸ-ਪਾਸ ਪ੍ਰਕਾਸ਼ ਹੋਣਾ ਸ਼ੁਰੂ ਹੋ ਜਾਂਦਾ, ਉਹ ਮੈਲ ਖਤਮ ਹੋ ਜਾਂਦੀ, ਤਾਂ ਬਾਰ-ਬਾਰ ਜਪਿਆ ਜਾਂਦਾ। ਸੋ ਅੱਗੇ ਮਹਾਰਾਜ ਕਹਿੰਦੇ, ਜਿਨੀ ਐਸਾ ਹਰਿ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ। ਹੁਣ ਵੇਖੋ ਮਹਾਰਾਜ ਕਹਿੰਦੇ, ਜਿਨ੍ਹਾਂ ਨੇ ਐਸਾ ਹਰੀ ਦਾ ਨਾਮ ਹੀ ਨਹੀਂ ਚੇਤੇ ਕੀਤਾ, ਚੇਤੇ ਉਹਦਾ ਮਤਲਬ ਚੇਤੇ ਹੀ ਨਹੀਂ ਕੀਤਾ ਹਰੀ ਨੂੰ, ਹਰੀ ਦੇ ਨਾਮ ਨੂੰ ਯਾਦ ਹੀ ਨਹੀਂ ਕੀਤਾ, ਕਹਿੰਦੇ ਉਹ ਕੀ ਕਰਨ ਆਏ ਨੇ ਜੱਗ ਵਿੱਚ, ਉਹਨਾਂ ਦੇ ਆਉਣ ਦਾ ਕੀ ਮਤਲਬ ਹੈ? ਹੁਣ ਆਪਾਂ ਵੀ ਤੇ ਕਹਿ ਹੀ ਦਿੰਦੇ ਹਾਂ ਨਾ ਵੀ ਜਿਹੜੇ ਨਹੀਂ ਜਪਦੇ ਵੇਖੋ ਏਦਾਂ ਹੀ ਫਿਰੀ ਜਾਂਦੇ ਨੇ, ਹਨਾ, ਵੀ ਇਹ ਕੀ ਕਰਨ ਆਏ ਹੋਏ, ਇਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਪਰਮੇਸ਼ਰ ਦਾ ਨਾਮ ਹੀ ਜਪਣਾ। ਔਰ ਜੇ ਵੇਲੋਂ ਦੱਸੋ ਵੀ ਤਾਂ ਉਹ ਸੁਣਦੇ ਹੀ ਨਹੀਂ ਗੱਲ, ਉਹਨਾਂ ਦੇ ਉੱਤੋਂ ਹੀ ਲੰਘ ਜਾਂਦੀ। ਉਹ ਕਹਿੰਦੇ ਨਾ ਨਾ ਵੀ ਐਵੇਂ ਹੀ ਗੱਲਾਂ ਮਾਰੀ ਜਾਂਦੀਆਂ ਬੀਬੀਆਂ, ਹਨਾ। ਕਿਉਂਕਿ ਬੀਬੀਆਂ ਦੀ ਉਹਨਾਂ ਨੂੰ ਪਤਾ ਨਹੀਂ ਹੈ ਗੁਰਮੁਖ ਪਿਆਰਿਓ ਵੀ ਸਾਨੂੰ ਕੋਈ ਕੀ ਦੱਸ ਰਿਹਾ, ਵੀ ਕਿੰਨੀ ਵੱਡੀ ਸਾਨੂੰ ਗੱਲ ਦੱਸੀ ਜਾ ਰਹੀ ਆ। ਪਰ ਜਦੋਂ ਉੱਥੇ ਜਾ ਕੇ ਫਿਰ ਕੁੱਟ ਕੁਟਾਪਾ ਹੁੰਦਾ ਨਾ ਮਨਾਂ ਦਾ ਜਮਾਂ ਤੋਂ, ਫਿਰ ਪਤਾ ਲੱਗਣਾ ਵੀ ਹਾਂ ਦੱਸਦੇ ਸੀਗੇ, ਹਨਾ। ਫਿਰ ਕਿਤੇ ਰਹਿ ਗਈ ਅੰਦਰ ਸੁਰਤ 'ਚ ਉਹ ਗੱਲ, ਤਾਂ ਫਿਰ ਉੱਥੇ ਜਾ ਕੇ ਚੇਤਾ ਆਉਣਾ। ਇੱਥੇ ਤੇ ਸੁਣਦੇ ਨਹੀਂ, ਮਾਇਆ ਸੁਣਨ ਹੀ ਨਹੀਂ ਦਿੰਦੀ, ਕਿਉਂਕਿ ਮਾਇਆ ਨੇ ਤ੍ਰੈ ਗੁਣਾਂ ਦੀ ਖਾਈ ਉਹਨਾਂ ਦੇ ਦੁਆਲੇ ਪੁੱਟ ਕੇ ਉਹਨਾਂ ਨੂੰ ਐਸਾ ਆਪਣੇ ਅਧੀਨ ਕੀਤਾ ਹੋਇਆ ਨਾ, ਉਹ ਸਮਝਦੇ ਨਹੀਂ ਕਿਸੇ ਨੂੰ, ਬਸ ਸੁਣਦੇ ਹੀ ਨਹੀਂ ਕਿਸੇ ਦੀ ਗੱਲ, ਵੀ ਇਹ ਤੇ ਐਵੇਂ ਹੀ ਲੋਕ ਨੇ, ਇਹ ਕੋਈ ਇੰਨੇ ਉਹ ਲੋਕ ਥੋੜ੍ਹੀ ਹੈਗੇ ਨੇ, ਹਨਾ। ਵੇਖੋ ਮਾਲਕ ਦੇ ਜਿਹੜੇ ਲੋਕ ਹੁੰਦੇ ਉਹ ਵਧੀਆ ਹੁੰਦੇ। ਸੋ ਜਿਹੜਾ ਸਾਨੂੰ ਮਾਲਕ ਨਾਲ ਜੋੜ ਦੇਵੇ, ਉਹ ਮਾਰਗ ਦੱਸ ਦੇਵੇ। ਹੁਣ ਕਹਿੰਦੇ ਜਿਨੀ ਐਸਾ ਹਰਿ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ ਰਾਮ ਰਾਜੇ, ਮਾਨਸ ਜਨਮ ਦੁਲੰਭ ਹੈ। ਕਹਿੰਦੇ ਨਾਮ ਬਿਨਾ ਬਿਰਥਾ ਸਭ ਜਾਏ। ਕਹਿੰਦੇ ਮਨੁੱਖਾ ਜਾਮਾ ਇੰਨਾ ਦੁਰਲੱਭ ਆ, ਦੁਰਲੱਭ ਆ, ਕਹਿੰਦੇ ਇਹ ਛੇਤੀ ਨਹੀਂ ਮਿਲਦਾ, ਬੜੇ ਵੱਡੇ ਭਾਗਾਂ ਨਾਲ ਮਿਲਦਾ। ਕਹਿੰਦੇ ਜੇ ਹੁਣ ਨਾਮ ਨਾ ਜਪਿਆ ਤੇ ਸਾਰਾ ਕੁਝ ਬਿਰਥਾ ਚਲ ਜਾਣਾ, ਕੀ ਫਾਇਦਾ ਆਇਆਂ ਦਾ ਜੇ ਬਿਰਥਾ ਹੀ ਚਲਾ ਗਿਆ, ਸੰਭਾਲਿਆ ਹੀ ਨਹੀਂ। ਹੁਣ ਫੇਰ ਪਤਾ ਨਹੀਂ ਕਿਹੜੀਆਂ ਜੂਨੀਆਂ 'ਚ ਪਾ ਦੇਣ ਤੇ ਪਤਾ ਨਹੀਂ ਕਦੋਂ ਫੇਰ ਸਮਾਂ ਆਵੇ। ਕਹਿੰਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਈ, ਕਹਿਤ ਨਾਨਕ ਮਿਲਨ ਕੀ ਬਰੀਆ ਸਿਮਰਤ ਕਹਾ ਨਹੀਂ।
ਕਹਿੰਦੇ ਹੁਣ ਵਾਰੀ ਮਿਲੀ ਆ, ਤੂੰ ਸਿਮਰਦਾ ਕਿਉਂ ਨਹੀਂ? ਵੇਖੋ, ਮਹਾਰਾਜ ਕਹਿ ਰਹੇ ਬਾਰ-ਬਾਰ ਸਾਨੂੰ, ਕਿੰਨੀ ਵੇਖੋ ਐਡਵਾਈਸ ਕਰ ਰਹੇ ਵੀ ਸਿਮਰਦੇ ਕਿਉਂ ਨਹੀਂ ਤੁਸੀਂ? ਸਿਮਰਨ ਆਏ ਹੋ, ਤੁਸੀਂ ਸਿਮਰਨ ਕਰਨ ਆਏ ਹੋ। ਹੁਣ ਮਹਾਰਾਜ ਦੀ ਬਾਣੀ ਆਪਾਂ ਨੂੰ ਇਹ ਦੱਸ ਰਹੀ ਹੈ। ਕਹਿੰਦੇ ਹੁਣ ਵੱਤੇ ਹਰਿ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਕਹਿੰਦੇ ਹੁਣ ਵੱਤਰ ਆਇਆ, ਮਨੁੱਖਾ ਜਾਮਾ ਵੱਤਰ ਏ, ਜਿਵੇਂ ਜ਼ਮੀਨ 'ਚ ਵੱਤਰ ਆਉਂਦਾ ਤੇ ਆਪਾਂ ਫਸਲ ਬੀਜਦੇ ਹਾਂ ਤੇ ਉਹ ਫਸਲ ਦਾ ਐਟਮੋਸਫੇਅਰ ਹੁੰਦਾ। ਹੁਣ ਗਰਮੀ ਦੀ ਫਸਲ ਗਰਮੀ 'ਚ ਬੀਜੀ ਜਾਂਦੀ ਹੈ, ਸਰਦੀ ਦੀ ਸਰਦੀ 'ਚ ਬੀਜੀ ਜਾਂਦੀ, ਬਰਸਾਤ ਵਾਲੀ ਬਰਸਾਤ 'ਚ ਬੀਜੀ ਜਾਂਦੀ, ਉਹਨੂੰ ਜ਼ਿਆਦਾ ਪਾਣੀ ਦੀ ਲੋੜ ਹੈ। ਹੁਣ ਕਹਿੰਦੇ ਵੱਤਰ ਆਏ ਤੇ ਫਸਲ ਨਹੀਂ ਬੀਜੀ ਤੇ ਫਿਰ ਕੀ ਖਾਏਗਾ? ਜੇ ਫਸਲ ਹੀ ਨਾ ਬੀਜੀ, ਭੋਜਨ ਕਿੱਥੋਂ ਛਕਣਾ? ਖਾਲੀ ਰਹਿ ਗਿਆ ਖੇਤ। ਜੇ ਕਿਸਾਨ ਫਸਲ ਨਾ ਬੀਜੂ, ਖਾਊਗਾ ਕੀ? ਹੁਣ ਜੇ ਨਾਮ ਸਮੇਂ ਸਿਰ ਜਪਿਆ ਨਾ, ਫਿਰ ਇਹ ਜੀਵ ਅੱਗੇ ਕੀ ਕਰੂਗਾ? ਉੱਥੇ ਜਾ ਕੇ ਨਾਮ ਦੀ ਲੋੜ ਪੈਣੀ, ਉਹਨਾਂ ਨੇ ਪੁੱਛਣਾ ਹੈ ਵੀ ਕੀ ਕਰਨ ਗਿਆ ਸੀ, ਕੀ ਕਰਕੇ ਆਇਆ। ਫਿਰ ਉੱਥੇ ਜਦੋਂ ਨਾਮ ਦਾ ਉਹਨਾਂ ਨੇ ਇਹਨੂੰ ਪੁੱਛਣਾ ਹੈ ਵੀ ਕੀ ਹਿਸਾਬ ਕਿਤਾਬ ਤੇਰਾ ਦੱਸ, ਤੇ ਫਿਰ ਕੀ ਕਹੂਗਾ ਉੱਥੇ? ਕੀ ਕਹਿਣਗੇ ਇਹ ਮਨ ਜਾ ਕੇ ਵੀ ਅਸੀਂ ਕੀ ਕਰਕੇ ਆਏ? ਇਹ ਹਉਮੈ ਹੰਕਾਰ 'ਚ ਜੀਵ ਫਿਰੀ ਤਾਂ ਜਾਂਦਾ, ਪਰ ਬਹੁਤ ਔਖਾ ਹੋ ਜਾਣਾ ਉੱਥੇ, ਕਿਸੇ ਨੇ ਬਾਤ ਨਹੀਂ ਪੁੱਛਣੀ। ਸਹੇਲੀਆਂ ਭੈਣਾਂ 'ਚ ਜਿੰਨਾਂ 'ਚ ਬੀਬੀਆਂ ਖੁਸ਼ ਰਹਿੰਦੀਆਂ ਨਾ, ਇਹ ਕੁਟੰਬ ਵੀ ਅਗਨ ਆ, ਇਹ ਘਰ ਪਰਿਵਾਰ ਸਭ ਅਗਨ ਆ। ਤੇ ਮਹਾਰਾਜ ਨੇ ਕਹਿ ਤਾ ਅਗਨ ਆ ਤੇ ਅਗਨ ਆ। ਸਮਝਦੇ ਕੋਈ? ਆਪਾਂ ਇਹਨਾਂ ਨੂੰ ਕਹੋ ਸਾਡੇ ਨਾਲ ਨਾਮ ਜਪੋ ਜੀ, ਤੁਸੀਂ ਸੰਗਤ ਚ ਆਓ, ਸਮਝਦੇ ਨੇ? ਧੀਆਂ ਪੁੱਤ ਕੋਈ ਸਮਝਦਾ ਹੈ? ਕੋਈ ਨਹੀਂ ਸਮਝਦਾ। ਹੁਣ ਆਪਣੇ ਤੇ ਕਿਰਪਾ ਕਰਤੀ ਮਹਾਰਾਜ ਨੇ, ਆਪਾਂ ਨੂੰ ਸਮਝਾਤਾ। ਇਹ ਤਾਂ ਸਮਝਦੇ ਹੀ ਨਹੀਂ, ਫਿਰ ਅਗਨ ਹੀ ਹੈ ਇਹ। ਹੁਣ ਜਿੱਥੇ ਜਾ ਕੇ ਨਾਮ ਦੀ ਲੋੜ ਪੈਣੀ, ਉੱਥੇ ਜੀ ਤੇ ਕੋਈ ਨਹੀਂ ਆਪਣੇ ਸਾਥ ਦੇਣਾ। ਇਹ ਦੋਸਤ ਮਿੱਤਰ ਸੱਜਣ ਸਭ ਇੱਥੇ ਹੀ ਰਹਿ ਜਾਣੇ ਨੇ, ਕਿਸੇ ਨੇ ਉੱਥੇ ਸਾਥ ਨਹੀਂ ਦੇਣਾ। ਉਹਨਾਂ ਵਾਸਤੇ ਆਪਣਾ ਕੀਮਤੀ ਸਮਾਂ ਇਹ ਦੇਖੋ ਬਿਤਾ ਰਹੇ ਨੇ ਜੀ। ਸੋ ਕਹਿੰਦੇ ਮਨਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰਿ ਪਾਏ। ਕਹਿੰਦੇ ਹੁਣ ਮਨੁੱਖਾਂ ਨੇ ਆ ਜਨਮ ਤੇ ਮਨੁੱਖਾਂ ਵਾਲਾ ਮਿਲ ਗਿਆ। ਹੁਣ ਕਹਿੰਦੇ ਇਹ ਮਨਮੁਖਾਂ ਨੇ ਨਾਮ ਨਹੀਂ ਜਪਿਆ। ਹੁਣ ਕਹਿੰਦੇ ਇਹਨਾਂ ਨੂੰ ਫੇਰ ਜਾ ਕੇ ਇਹਨਾਂ ਨੇ ਜੰਮਣ ਮਰਨ ਚ ਪੈ ਜਾਣਾ, 84 ਚ ਪਾ ਦੇਣ, ਪਾਣੀ ਦਾ ਜੀਅ ਬਣਾ ਦੇਣ, ਚਾਰ ਲੱਤਾਂ ਵਾਲਾ ਜਾਨਵਰ ਬਣਾ ਦੇਣ, ਪਤਾ ਨਹੀਂ ਕਿਹੜਾ ਕੀੜਾ ਮਕੌੜਾ ਬਣਾ ਕੇ ਛੱਡ ਦੇਣ। ਹੁਣ ਕਹਿੰਦੇ ਵੀ ਇਹਨਾਂ ਦੇ ਕਰਮ ਨਹੀਂ ਸੀ ਤੇ ਹਰੀ ਨੂੰ ਐਵੇਂ ਪਾਉਂਦਾ ਸੀ, ਕਿਉਂਕਿ ਮਹਾਰਾਜ ਜੀ ਕਹਿੰਦੇ ਵੀ ਸਾਧੂ ਸੰਤਾਂ ਦੀ ਗੱਲ, ਗੁਰਮੁਖ ਪਿਆਰਿਆਂ ਦੀ ਗੱਲ ਮੰਨਣੀ ਚਾਹੀਦੀ। ਹੁਣ ਇਹ ਜੀਵ ਤਾਂ ਮੰਨਦੇ ਨਹੀਂ ਆ। ਵੇਖੋ, ਕਿਸੇ ਨਾ ਕਿਸੇ ਜਨਮ 'ਚ ਆ ਕੇ ਤੇ ਬੀਜਣਾ ਹੀ ਪੈਣਾ ਨਾ, ਇਹ ਬੀਜੇ ਬਿਨਾਂ ਤੇ ਛੁਟਕਾਰਾ ਹੀ ਨਹੀਂ ਹੋਣਾ। ਫਿਰ ਜੇ ਨਹੀਂ ਬੀਜਣਗੇ ਤੇ ਫਿਰ ਤੁਰੇ ਫਿਰਨਗੇ 84 ਦੇ ਚੱਕਰਾਂ 'ਚ। ਕਿਸੇ ਜਨਮ 'ਚ ਤੇ ਇਹਨਾਂ ਨੂੰ ਕਮਾਈ ਸ਼ੁਰੂ ਕਰਨੀ ਚਾਹੀਦੀ ਹੈ ਕਿ ਨਹੀਂ? ਜੇ ਪਿੱਛੇ ਨਹੀਂ ਕੀਤੀ ਤਾਂ ਉਹਦੇ ਕਰਕੇ ਹੁਣ ਵੀ ਨਹੀਂ ਮਿਲ ਰਿਹਾ ਇਹਨਾਂ ਨੂੰ, ਤੇ ਕਿਸੇ ਸੰਗਤ 'ਚ ਬਹਿਣ, ਕੋਈ ਗੱਲ ਸਮਝ 'ਚ ਆ ਜਾਵੇ ਤੇ ਇਹਨਾਂ ਦੀ ਕਮਾਈ ਅੱਗੇ ਚੱਲ ਪਵੇ, ਸਟਾਰਟ ਹੋਵੇ। ਹੁਣ ਮਹਾਰਾਜ ਕਹਿੰਦੇ ਵੀ ਇਹ ਹਰੀ ਨੂੰ ਹੀ ਨਹੀਂ ਇਹ ਭਾਉਂਦੇ, ਹਰੀ ਨੂੰ ਹੀ ਨਹੀਂ ਭਾਉਂਦੇ, ਇਸ ਕਰਕੇ ਹਰੀ ਦਾ ਨਾਮ ਹੀ ਨਹੀਂ ਲੈ ਸਕਦੇ, ਕਿਉਂਕਿ ਪਿਛਲੇ ਹੀ ਨਹੀਂ ਕਰਮ ਸਿੱਧੇ ਹੈ। ਸੋ ਇਹ ਮਹਾਰਾਜ ਆਪਾਂ ਨੂੰ ਬਾਣੀ 'ਚ ਵੇਖੋ ਕਿੰਨਾ ਮਹਾਰਾਜ ਡੀਪਲੀ ਗਿਆਨ ਆਸਾ ਦੀ ਵਾਰ 'ਚ ਦੇ ਰਹੇ ਨੇ। ਤੇ ਵੇਖੋ ਕਿੰਨੀ ਡੂੰਘਾਈ ਤੋਂ ਮਹਾਰਾਜ ਨੇ ਗਿਆਨ ਲਿਖਿਆ ਹੈ। ਆਪਾਂ ਤੇ ਊਂ ਹੀ ਸੁਣ ਕੇ ਆ ਜਾਂਦੇ ਹਾਂ ਨਾ, ਚਲੋ ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ, ਹੁਣ ਤੇ ਆਪਾਂ ਨੂੰ ਬਾਣੀ ਧਿਆਨ ਨਾਲ ਸੁਣਨੀ, ਪੜ੍ਹਨੀ, ਵਿਚਾਰਨੀ ਤੇ ਬਾਣੀ ਦੇ ਅੰਦਰ ਜਾਣਾ ਚਾਹੀਦਾ ਵੀ ਸਾਡੇ ਅੰਦਰ ਐ ਭਿੱਜ ਜਾਵੇ। ਜਿਸ ਤਰ੍ਹਾਂ ਆਪਾਂ ਉਦਣ ਵਿਚਾਰ ਕਰੇ ਸੀ ਨਾ, ਕੱਪੜੇ ਤੇ ਰੰਗ ਚੜਾਉਂਦੇ ਨੇ, ਕਿੱਦਾਂ ਉਹਨੂੰ ਪਲਟਾ ਪਲਟਾ ਕੇ ਇੱਦਾਂ ਹੀ ਕਰਦਾ ਰੰਗ ਕਰਨ ਵਾਲਾ, ਤੇ ਉਵੇਂ ਹੀ ਆਪਾਂ ਜਿਹੜਾ ਬਾਰ-ਬਾਰ ਮਨ ਨੂੰ ਜਿਹੜਾ ਇੱਦਾਂ ਹੀ ਮਾਲਕ ਦੇ ਪ੍ਰੇਮ 'ਚ ਭਿਉਂ ਕੇ ਰੱਖੀਏ। ਥੋੜ੍ਹੀ ਥੋੜ੍ਹੀ ਦੇਰ ਬਾਅਦ ਵਾਹਿਗੁਰੂ ਜੀ ਨੂੰ ਯਾਦ ਕਰਦੇ ਰਹੇ, ਪੜ੍ਹਦੇ ਰਹੇ, ਪੜ੍ਹਨ ਨੂੰ ਵੀ ਬਹੁਤ ਆ, ਬਾਣੀ ਪੜ੍ਹਦੇ ਰਹੇ, ਸੁਣਦੇ ਰਹੇ। ਤੇ ਫਿਰ ਜਦੋਂ ਪੜ੍ਹਦੇ ਰਹਿੰਦੇ, ਸੁਣਦੇ ਰਹਿੰਦੇ, ਸਾਡੀ ਸੁਰਤ ਫਿਰ ਟਿਕਾਣੇ ਤੇ ਇਕਾਗਰ ਰਹਿੰਦੀ ਹੈ। ਜੇ ਆਪਾਂ ਇਹਨੂੰ ਖੁੱਲ੍ਹਾ ਛੱਡ ਦਿੰਦੇ ਹਾਂ ਤੇ ਫਿਰ ਇਹ ਫਿਰ ਵਿਕਾਰਾਂ 'ਚ ਭੱਜ ਜਾਂਦੇ ਨੇ। ਵੈਸੇ ਤਾਂ ਜਦੋਂ ਮਨ ਐ ਇੱਕ ਵਾਰ ਜੁੜ ਜਾਂਦਾ, ਫਿਰ ਤਾਂ ਇਹ ਜਾਂਦਾ ਨਹੀਂ, ਜਦੋਂ ਸਮਝ ਪੈ ਜਾਂਦੀ। ਸੋ ਜਦ ਤੱਕ ਇਹ ਇੱਕ ਚਿੱਤ ਹੋ ਕੇ ਐਨ ਆਪਣੇ ਘਰੇ ਨਹੀਂ ਬੈਠ ਜਾਂਦਾ, ਇਹਨੂੰ ਆਪਾਂ ਇੱਦਾਂ ਕਮਾਈ ਕਰਾਈ ਜਾਣੀ। ਸੋ ਮਹਾਰਾਜ ਸਾਰਿਆਂ ਤੇ ਕਿਰਪਾ ਕਰਨ ਸੱਚੇ ਪਾਤਸ਼ਾਹ, ਵੱਧ ਤੋਂ ਵੱਧ ਆਪਾਂ ਕਰਦੇ ਰਹੀਏ ਵਿਚਾਰ। ਸੋ ਇੰਨੀ ਵਿਚਾਰ ਕਰਦਿਆਂ ਹੋਈਆਂ ਭੁੱਲਾਂ ਬਖਸ਼ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।